ਧਰਨੇ ਵੀ ਲੱਗੇ ਰਹੇ ਆ, ਗਿਆਰਾਂ ਮਹੀਨੇ ਧਰਨੇ ਵੀ ਲੱਗੇ ਰਹੇ ਆ ਚਿੱਟੇ ਦੇ ਖਿਲਾਫ। ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਕੋਈ ਸਮਝਾਇਆ ਨਹੀਂ ਸਮਝਦਾ, ਇਹ ਹੋਣਾ ਚਾਹੀਦਾ। ਜਿਹੜੀਆਂ ਮਾਵਾਂ ਦੇ ਖੇਡਦੇ ਪੁੱਤ ਬੁੱਕਲਾਂ ਚੋਂ ਚੱਲ ਗਏ, ਮਕਾਨ ਤਾਂ ਦੁਬਾਰਾ ਵੀ ਬਣ ਜਾਣਗੇ। ਜਿਹੜੇ ਮਾਵਾਂ ਦੇ ਪੁੱਤ ਖੇਡਦੇ ਬੁੱਕਲਾਂ ਚੋਂ ਚੱਲ ਗਏ, ਚਾਰ ਚਾਰ ਲਾਸ਼ਾਂ ਅਸੀਂ ਆਹ ਪਲਾਟ ਆ ਇੱਥੇ ਨੇੜੇ ਜਿਹੇ, ਉਹਦੇ ਚੋਂ ਚੱਕੀਆਂ ਨਾ, ਪਰ ਉਹਨਾਂ ਮਾਵਾਂ ਨੂੰ ਵੀ ਕੀ ਉਪਦੇਸ਼ ਦਈਏ? ਗਿਆਰਾਂ ਮਹੀਨੇ ਅਸੀਂ ਦਿਨ ਰਾਤ ਇੱਕ ਕਰਕੇ ਅਸੀਂ ਧਰਨੇ ਤੇ ਬੈਠੇ ਰਹੇ ਹਾਂ। ਬਹੁਤ ਅਸੀਂ ਵੀ ਸਮਝਾਉਂਦੇ ਸੀ ਵੀ ਭਾਈ ਤੁਸੀਂ ਬੱਚੇ ਦੇ ਨੁਕਸਾਨ ਹੋ ਗਏ ਆ, ਤੁਸੀਂ ਹਟ ਜਾਓ। ਸਰਕਾਰਾਂ ਮੂਹਰੇ ਸਾਡੀ ਹੁਣ ਵੀ ਬੇਨਤੀ ਹੈ ਵੀ ਜਿਹੜੇ ਨੁਕਸਾਨ ਹੋ ਗਏ ਉਹ ਤਾਂ ਹੋ ਗਏ ਆ, ਜਿਹੜੇ ਸਾਡੇ ਬੱਚੇ ਨਸ਼ਿਆਂ ਦੇ ਆਦੀ ਹੋਏ ਪਏ ਨਾ, ਸਾਡੇ ਉਹਨਾਂ ਬੱਚਿਆਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਕੇ ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਬਚਾਈਆਂ ਜਾਣ।
ਇਹ ਅੱਜ Bathinda ਪੁਲਿਸ ਵੱਲੋਂ ਜਿਹੜੇ ਹੈਗੇ ਨੇ ਧੋਬੀਆਣਾ ਬਸਤੀ ਦੇ ਵਿੱਚ ਇਹ ਦੋ ਘਰ ਜਿਹੜੇ ਹੈਗੇ ਨੇ ਢਾਉਣ ਸੰਬੰਧੀ ਫੁੱਲ ਫੋਰਸ ਮੁਹੱਈਆ ਕਰਾਈ ਗਈ ਹੈ, ਜਿਸ ਦੇ ਵਿੱਚ ਇਹ ਗਲੀ ਨੰਬਰ ਇੱਕ ਹੈ ਧੋਬੀਆਣਾ ਬਸਤੀ, ਇੱਕ ਘਰ ਹੈਗਾ ਗੁਰਪ੍ਰੀਤ ਸਿੰਘ ਦੀ ਘਰ ਵਾਲੀ ਜੋਤੀ ਹੈ, ਦੂਜਾ ਘਰ ਜਿਹੜਾ ਹੈਗਾ ਰਾਜ ਰਾਣੀ ਨਾਮ ਦੀ ਜਿਹੜੀ ਲੇਡੀ ਹੈਗੀ ਇੱਥੇ ਰਹਿੰਦੀ ਸੀਗੀ। ਇਹ ਤਿੰਨਾਂ ਬੰਦਿਆਂ ਦੇ ਉੱਪਰ ਐਨਡੀਪੀਐਸ ਦੇ ਕੁੱਲ ਪੰਜ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਗੁਰਪ੍ਰੀਤ ਦੇ ਉੱਪਰ ਇਕੱਲੇ ਦੇ ਉੱਪਰ ਤਿੰਨ ਮੁਕੱਦਮੇ ਦਰਜ ਨੇ, ਇੱਕ ਉਹਦੀ ਘਰ ਵਾਲੀ ਦੇ ਉੱਪਰ, ਇੱਕ ਜਿਹੜੀ ਰਾਜ ਰਾਣੀ ਹੈਗੀ ਇਹਦੇ ਮੁਕੱਦਮਾ ਦਰਜ ਹੈ। ਇਹ ਪੰਜੋਂ ਮੁਕੱਦਮੇ ਚਿੱਟੇ ਦੇ ਹੈਗੇ ਆ, ਵਾਰ-ਵਾਰ ਜਿਹੜੇ ਹੈਗੇ ਨੇ ਜੁਰਮ ਕਰਦੇ ਆ, ਚਿੱਟਾ ਵੇਚਣ ਦੇ ਆਦੀ ਸੀਗੇ। ਇਸ ਦੇ ਵਿੱਚ ਸਿਵਲ ਡਿਪਾਰਟਮੈਂਟ ਵੱਲੋਂ ਇਹਨਾਂ ਦੀ ਆਇਡੈਂਟੀਫਿਕੇਸ਼ਨ ਕੀਤੀ ਗਈ ਸੀਗੀ ਕਿ ਇਹਨਾਂ ਦਾ ਜਿਹੜਾ ਘਰ ਹੈਗਾ ਨਜਾਇਜ਼ ਜਿਹੜਾ ਉਸਾਰੀ ਦੇ ਉੱਪਰ ਕੀਤਾ ਗਿਆ, ਇਹਨਾਂ ਦੇ ਘਰ ਜਿਹੜੇ ਹੈਗੇ ਨਜਾਇਜ਼ ਕਬਜ਼ਾ ਕੀਤਾ, ਜਿਹਦੇ ਵਿੱਚ ਇਹਨਾਂ ਨੇ ਢਾਉਣ ਸੰਬੰਧੀ ਅੱਜ ਹੁਕਮ ਪਾਸ ਕੀਤਾ ਸੀਗਾ। ਸੋ ਡਿਊਟੀ ਮੈਜਿਸਟ੍ਰੇਟ ਵੱਲੋਂ ਸਾਡੇ ਵੱਲੋਂ ਫੋਰਸ ਮੁਹੱਈਆ ਕਰਾਈ ਗਈ ਅੱਜ, ਤੇ ਅੱਜ ਜਿਹੜੇ ਨੇ ਦੋਨਾਂ ਦੇ ਘਰ ਜਿਹੜੇ ਹੈਗੇ ਨੇ, ਰਾਜ ਰਾਣੀ ਤੇ ਜਿਹੜਾ ਹੈਗਾ ਗੁਰਪ੍ਰੀਤ ਬਾਂਗੀ ਹੈ, ਇਹਦੇ ਦੋਨਾਂ ਦੇ ਘਰ ਢਾਏ ਜਾ ਰਹੇ ਨੇ। ਕਿਉਂਕਿ ਇਹਦੇ ਨਾਲ ਵੀ ਦੱਸਣਾ ਚਾਹਾਂਗਾ ਕਿ ਜਿਹੜੀ ਧੋਬੀਆਣਾ ਬਸਤੀ ਹੈਗੀ ਹੈ, ਇਹ ਸਾਡੇ ਵੱਲੋਂ ਡਰੱਗ ਹੌਟਸਪੌਟ ਵੀ ਐਲਾਨਿਆ ਗਿਆ ਸੀਗਾ, ਅਸੀਂ ਕਾਫੀ ਮੁਕੱਦਮੇ ਵੀ ਦਰਜ ਕੀਤੇ ਨੇ, ਪਰ ਇਸ ਦੇ ਨਾਲ ਨਾਲ ਕੁਝ ਜਿਹੜੇ ਸ਼ਰਾਰਤੀ ਬੰਦੇ ਨੇ ਉਹ ਜਿਹੜੇ ਹੈਗੇ ਨੇ ਲੱਗੇ ਹੋਏ ਨੇ। ਸੋ ਸਾਡੇ ਵੱਲੋਂ ਮੁਕੱਦਮਾ ਦਰਜ ਕਰਨ ਦੇ ਨਾਲ ਨਾਲ ਜਿਹੜਾ ਹੈਗਾ ਫਾਈਨੈਂਸ਼ੀਅਲੀ ਜਿਹੜਾ ਹੈਗਾ ਲੱਕ ਤੋੜਨ ਵਾਸਤੇ ਵੀ ਨਾਲ ਨਾਲ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਪ੍ਰਾਪਰਟੀ ਫੋਰਫੀਚਰ ਵੀ ਕੀਤਾ ਜਾ ਰਿਹਾ ਤੇ ਜਿਹੜੇ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਨਜਾਇਜ਼ ਘਰਾਂ ਦੀ ਉਸਾਰੀਆਂ ਕੀਤੀਆਂ ਹੋਈਆਂ ਨੇ, ਉਹ ਵੀ ਸਾਡੇ ਵੱਲੋਂ ਤੋੜੇ ਜਾ ਰਹੇ ਨੇ। ਸੋ ਅੱਜ ਜਿਹੜੇ ਦੋ ਘਰ ਨੇ ਇਹ ਧੋਬੀਆਣਾ ਬਸਤੀ ਦੇ ਵਿੱਚ ਗਲੀ ਨੰਬਰ ਇੱਕ ਦੇ ਵਿੱਚ ਦੋਨੋਂ ਜਿਹੜੇ ਘਰ ਨੇ ਢਾਏ ਜਾ ਰਹੇ ਨੇ ਤੇ ਮੌਕੇ ਦੇ ਉੱਪਰ ਸਾਡੇ ਵੱਲੋਂ ਪੁਲਿਸ ਫੋਰਸ ਮੁਹੱਈਆ ਕਰਾਈ ਗਈ ਤਾਂ ਕਿ Law and Order ਦੀ ਸਥਿਤੀ ਜਿਹੜੀ ਬਹਾਲ ਰੱਖੀ ਜਾ ਸਕੇ। ਪਹਿਲਾਂ ਵੀ ਜਿਹੜੀ ਹੈਗੀ ਅਸੀਂ ਬਸਤੀ ਜਿਹੜੀ ਧੋਬੀਆਣਾ ਬਸਤੀ ਹੈ, ਇਹਦੇ ਵਿੱਚ ਰੈਂਬੋ ਨਾਮ ਦਾ ਇੱਕ ਵਿਅਕਤੀ ਸੀਗਾ ਜਿਹਨੇ ਨਜਾਇਜ਼ ਉਸਾਰੀ ਕੀਤੀ ਹੋਈ ਸੀਗੀ। ਪਿਛਲੇ ਦਿਨੀ ਅਸੀਂ ਉਹਦਾ ਘਰ ਵੀ ਢਾਇਆ ਸੀਗਾ ਤੇ ਜਿਹੜੇ ਦੋ ਸਰਕਾਰੀ ਕੁਆਟਰ ਉਹਦੇ ਵੱਲੋਂ ਨਜਾਇਜ਼ ਕਬਜ਼ੇ ਦੇ ਵਿੱਚ ਰੱਖੇ ਹੋਏ ਸੀਗੇ, ਉਹਨਾਂ ਨੂੰ ਵੀ ਸੀਲ ਕੀਤਾ ਗਿਆ ਸੀਗਾ। ਸੋ ਸਾਡੀ ਜਿਹੜੀ ਇਹ ਕਾਰਵਾਈ ਹੈਗੀ ਹੈ ਇਹ ਲਗਾਤਾਰ ਜਾਰੀ ਰਹੂਗੀ। ਜਿੱਥੇ ਵੀ ਸਿਵਲ ਡਿਪਾਰਟਮੈਂਟ ਨੂੰ ਸਾਡੀ ਲੋੜ ਹੋਊਗੀ ਅਸੀਂ ਉਹਦੇ ਨਾਲ ਫੋਰਸ ਮੁਹੱਈਆ ਕਰਾਈ ਜਾਊਗੀ, ਕਿਉਂਕਿ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਸਾਰੇ ਡਿਪਾਰਟਮੈਂਟ ਹੀ ਨਾਲ ਇਕੱਠੇ ਮਿਲ ਕੇ ਕੰਮ ਕਰ ਰਹੇ ਨੇ।
ਜਿਹਦੇ ਵਿੱਚ ਪੁਲਿਸ ਦੇ ਨਾਲ ਨਾਲ ਸਿਵਲ ਡਿਪਾਰਟਮੈਂਟ ਵੱਲੋਂ ਵੀ ਜਿਹੜੀ ਹੈਗੀ ਹੈ, ਜਿੱਥੇ ਨਜਾਇਜ਼ ਕਬਜ਼ੇ ਕੀਤੇ ਗਏ ਨੇ ਮਾੜੇ ਬੰਦਿਆਂ ਵੱਲੋਂ, ਉਹਨਾਂ ਦੇ ਘਰ ਢਾਉਣ ਸੰਬੰਧੀ ਜਿਹੜੀ ਹੈਗੀ ਕਾਰਵਾਈ ਕੀਤੀ ਜਾ ਰਹੀ ਹੈ।